ਤਾਂ ਹੁਣ ਗੱਲ ਕਰਾਂਗੇ ਸਾਈਬਰ ਸਕੈਮ ਦੀ। ਜੇਕਰ ਤੁਸੀਂ ਸਾਈਬਰ ਘੁਟਾਲਿਆਂ ਜਾਂ ਸਾਈਬਰ ਉਹਨਾਂ ਲੋਕਾਂ ਤੋਂ ਬਚਣਾ ਚਾਹੁੰਦੇ ਹੋ ਜਿਹੜੇ ਸਾਈਬਰ ਦੀ ਦੁਨੀਆ 'ਚ ਪੈਰ ਰੱਖ ਚੁੱਕੇ ਨੇ, ਜਿਹੜੇ ਜ਼ੁਰਮ ਦੀ ਦਾਸਤਾਨ 'ਚ ਪੈਰ ਰੱਖ ਚੁੱਕੇ ਨੇ, ਤਾਂ ਅਜਿਹੀ ਇੱਕ ਖਬਰ ਦਿਖਾਵਾਂਗੇ ਕਿ ਆਖਰਕਾਰ ਆਮ ਲੋਕਾਂ ਦੇ ਮੋਬਾਈਲ ਫੋਨ ਤੇ ਈਮੇਲ ਤੇ ਆਖਰਕਾਰ ਕਿਹੜਾ ਅਜਿਹਾ ਲਿੰਕ ਬਣਾ ਕੇ ਭੇਜਿਆ ਗਿਆ, ਜਿਸ ਤੋਂ ਬਾਅਦ ਲਿੰਕ ਕਰਨ ਦੀ ਸੂਰਤ ਵਿੱਚ ਕੀ ਕੁਝ ਹੋ ਸਕਦਾ ਹੈ। ਇੰਡੀਆ ਪੋਸਟ ਭਾਰਤ ਸਰਕਾਰ ਦਾ ਉਹ ਸਾਧਨ ਹੈ। ਹਾਲਾਂਕਿ ਚਿੱਠੀਆਂ ਲਿਖਣ ਦਾ ਸਮਾਂ ਚਲਾ ਗਿਆ, ਅੱਜ ਕੱਲ੍ਹ ਈਮੇਲਾਂ ਹੀ ਲਿਖੀਆਂ ਜਾਂਦੀਆਂ ਨੇ, ਪਰ ਇੰਡੀਆ ਪੋਸਟ, ਤੁਸੀਂ ਕੋਈ ਇੰਪੋਰਟੈਂਟ ਪਾਰਸਲ ਕਰਦੇ ਹੋ ਜਾਂ ਕੋਈ ਤੁਹਾਡਾ ਸਕਾ ਸੰਬੰਧੀ ਤੁਹਾਨੂੰ ਪਾਰਸਲ ਕਰ ਰਿਹਾ ਹੈ, ਉਸ ਵੇਲੇ ਤੁਹਾਨੂੰ ਪ੍ਰਾਈਵੇਟ ਕੰਪਨੀਆਂ ਜਾਂ ਫਿਰ ਇੰਡੀਆ ਪੋਸਟ ਸਰਕਾਰ ਦਾ ਸਹਾਰਾ ਲੈਣਾ ਪੈਂਦਾ ਹੈ। ਤਾਂ Official website ਪਹਿਲਾਂ ਦੇਖ ਲਓ, ਫਿਰ ਤੁਹਾਨੂੰ ਦੱਸਾਂਗੇ ਕਿ ਹੋ ਕੀ ਰਿਹਾ ਹੈ। Official website ਭਾਰਤ ਸਰਕਾਰ ਦੀ ਹੈ, ਜਿਸ 'ਚ www.indiapost.government.in, ਯਾਨੀ ਕਿ gov.in। ਹੁਣ ਇੱਥੇ ਸਟ੍ਰੈਸ ਮੈਂ ਇਸ ਕਰਕੇ ਦੇ ਰਿਹਾ ਕਿ ਜੇਕਰ ਤੁਹਾਡੇ ਮੋਬਾਈਲ ਫੋਨ ਤੇ ਕੋਈ ਅਜਿਹਾ ਮੈਸੇਜ ਤੁਹਾਨੂੰ ਆਉਂਦਾ ਹੈ ਜਿਸ 'ਚ ਸਿੱਧੇ ਤੌਰ ਤੇ ਕਿਹਾ ਜਾਂਦਾ ਹੈ ਕਿ ਤੁਹਾਡਾ ਪਾਰਸਲ ਪਹੁੰਚ ਚੁੱਕਿਆ ਹੈ ਜਾਂ ਤੁਹਾਡਾ ਪਾਰਸਲ ਪਹੁੰਚੇਗਾ, ਬਕਾਇਦਾ ਤੁਹਾਨੂੰ ਰਜਿਸਟਰਡ ਪੋਸਟ ਦਾ ਇੱਕ ਫਰਜ਼ੀ ਨੰਬਰ ਵੀ ਦਿੱਤਾ ਜਾਂਦਾ ਹੈ, ਤਾਂ ਇੱਕ ਫਰਜ਼ੀ ਵੈਬਸਾਈਟ ਬਿਲਕੁਲ ਹੂਬਹੂ ਇੰਡੀਆ ਪੋਸਟ ਦੇ ਨਾਂ ਦੀ ਤੁਹਾਨੂੰ ਨਾਲ ਭੇਜੀ ਜਾਂਦੀ ਹੈ। ਸਿਰਫ ਇੱਕੋ ਚੀਜ਼ ਦਾ ਤੁਸੀਂ ਫਰਕ ਦੇਖਣਾ ਹੈ ਕਿ ਜਿਹੜੀ ਫਰਜ਼ੀ ਵੈਬਸਾਈਟ ਹੈ ਉਸ ਦੇ ਬਿਲਕੁਲ ਪਿੱਛੇ .gov.in ਨਹੀਂ ਹੋਏਗਾ। ਇੱਕ ਵਾਰੀ ਫਿਰ ਸੁਣ ਲਓ, ਕਿਸੇ ਫਰਜ਼ੀ ਲਿੰਕ ਦੇ ਪਿੱਛੇ .gov ਨਹੀਂ ਹੋਏਗਾ, ਇਨ ਨਹੀਂ ਹੋਏਗਾ, ਕਿਉਂਕਿ ਭਾਰਤ ਸਰਕਾਰ ਦੀਆਂ ਜਿੰਨੀਆਂ ਵੈਬਸਾਈਟਸ ਨੇ ਉਹਨਾਂ ਨੂੰ ਜਾਂ ਤਾਂ .nic ਦੇ ਨਾਲ ਟਰੀਟ ਕੀਤਾ ਜਾਂਦਾ ਹੈ ਜਾਂ .gov.in ਦੇ ਨਾਲ ਟਰੀਟ ਕੀਤਾ ਜਾਂਦਾ ਹੈ। ਪਹਿਲੀ ਗੱਲ ਇਹ ਮਨ 'ਚ ਬਿਠਾ ਲਓ। ਹੁਣ ਕਰਨਾ ਕੀ ਹੈ? ਜੇਕਰ ਅਜਿਹਾ ਤੁਹਾਡੇ ਮੋਬਾਈਲ ਫੋਨ ਤੇ ਕੋਈ ਮੈਸੇਜ ਆਉਂਦਾ ਹੈ, ਸਭ ਤੋਂ ਪਹਿਲਾਂ ਮੈਸੇਜ ਦਾ ਤੁਸੀਂ ਸੈਂਡਰ ਦੇਖਣਾ ਹੈ ਕਿ ਮੈਸੇਜ ਆਇਆ ਕਿੱਥੋਂ ਹੈ, ਕਿ ਵਾਕਈ ਅਫੀਸ਼ੀਅਲ ਵੈਬਸਾਈਟ ਲੱਗਦੀ ਹੈ ਤੁਹਾਨੂੰ। ਕਲਿੱਕ ਕਰਨ ਤੋਂ ਪਹਿਲਾਂ ਉਸ ਮੈਸੇਜ ਨੂੰ ਪੂਰਾ ਪੜ੍ਹ ਲਓ। ਉਸ ਤੋਂ ਬਾਅਦ ਇੱਕ ਨਾ ਇੱਕ ਚੀਜ਼ ਤੁਹਾਨੂੰ ਅਜਿਹੀ ਉਸ ਮੈਸੇਜ ਦੇ ਵਿੱਚ ਮਿਲੇਗੀ ਜਿਹੜੀ ਤੁਹਾਡੇ ਮਨ 'ਚ ਸ਼ੱਕ ਖੜੀ ਕਰੇਗੀ ਕਿ ਨਹੀਂ, ਤੁਸੀਂ ਠੱਗੀ ਦਾ ਸ਼ਿਕਾਰ ਹੋ ਸਕਦੇ ਹੋ, ਤੁਸੀਂ ਠੱਗੀ ਦਾ ਸ਼ਿਕਾਰ ਹੋ ਸਕਦੇ ਹੋ। ਜਦੋਂ ਤੁਹਾਨੂੰ ਇਹ ਮਹਿਸੂਸ ਹੋਇਆ ਤਾਂ ਇਹ ਕੰਪਲੇਂਟ ਕਰਨੀ ਬੜੀ ਜ਼ਰੂਰੀ ਹੈ। ਪਰ ਇਹ ਹੁਣ ਉਹਨਾਂ ਲੋਕਾਂ ਲਈ ਦੱਸਾਂਗੇ ਜਿਹੜੇ ਲੋਕ ਲਿੰਕ ਤੇ ਕਲਿੱਕ ਕਰਦੇ ਆ ਜਾਂ ਜਿਹੜੇ ਲੋਕ ਲਿੰਕ ਤੇ ਕਲਿੱਕ ਨਹੀਂ ਕਰਦੇ। ਜਿਹੜੇ ਲੋਕਾਂ ਨੇ ਲਿੰਕ ਤੇ ਕਲਿੱਕ ਨਹੀਂ ਕੀਤਾ ਉਹ ਬਿਲਕੁਲ ਸੇਫ ਜ਼ੋਨ ਦੇ ਵਿੱਚ ਨੇ, ਉਹਨਾਂ ਦਾ ਬਚਾਅ ਹੋ ਚੁੱਕਿਆ ਹੈ। ਜੇਕਰ ਤੁਸੀਂ ਫਰਜ਼ੀ ਵੈਬਸਾਈਟ ਤੇ ਕਲਿੱਕ ਕਰ ਚੁੱਕੇ ਹੋ ਤਾਂ ਤੁਸੀਂ ਕਹੋਗੇ ਕਿ ਕਲਿੱਕ ਕਰਨ ਦੇ ਨਾਲ ਕੀ ਹੁੰਦਾ ਹੈ? ਕਲਿੱਕ ਤਾਂ ਅਸੀਂ ਹਜ਼ਾਰਾਂ ਚੀਜ਼ਾਂ ਸੋਸ਼ਲ ਮੀਡੀਆ ਤੇ ਜਾਂ ਗੂਗਲ ਤੇ ਸਰਫਿੰਗ ਕਰਨ ਦੇ ਵੇਲੇ ਕਰਦੇ ਹਾਂ, ਪਰ ਉਸ ਤੋਂ ਬਾਅਦ ਇੱਕ ਵੱਡੀ ਟੈਨਸ਼ਨ ਤੁਸੀਂ ਆ ਸਕਦੇ ਹੋ। ਕਿਉਂ ਆ ਸਕਦੇ ਹੋ? ਲਿੰਕ ਤੇ ਕਲਿੱਕ ਕਰਨਾ ਤੁਹਾਨੂੰ ਮਹਿੰਗਾ ਪੈ ਸਕਦਾ ਹੈ, ਤਾਂ ਆਪਣੇ ਡਿਵਾਈਸ ਨੂੰ ਪਹਿਲਾਂ ਡਿਸਕਨੈਕਟ ਕਰੋ ਜੇਕਰ ਤੁਸੀਂ ਉਸ ਤੇ ਕਲਿੱਕ ਕਰ ਚੁੱਕੇ ਹੋ। ਤੁਹਾਨੂੰ ਦੱਸਾਂਗੇ, ਇੱਕ ਇੱਕ ਚੀਜ਼ ਦੱਸਾਂਗੇ ਤੇ ਡਿਸਕਨੈਕਟ ਕਰਨ ਦੇ ਨਾਲ ਕਿਹੜੇ ਬੈਨੀਫਿਟ ਹੋ ਸਕਦੇ ਆ, ਕਿਹੜੇ ਲਾਭ ਮਿਲ ਸਕਦੇ ਆ ਤੁਹਾਨੂੰ, ਕਿਸ ਚੀਜ਼ ਤੋਂ ਤੁਸੀਂ ਬਚ ਸਕਦੇ ਹੋ? ਕਿਉਂਕਿ ਵਾਇਆ ਇੰਟਰਨੈਟ, ਵਾਈਫਾਈ ਦੇ ਨਾਲ ਜਾਂ ਇੰਟਰਨੈਟ ਦੇ ਨਾਲ ਸਿੱਧੇ ਤੌਰ ਤੇ ਤੁਹਾਡਾ ਫੋਨ ਕਨੈਕਟ ਹੁੰਦਾ ਹੈ। ਜਦੋਂ ਤੁਸੀਂ ਉਸ ਲਿੰਕ ਤੇ ਕਲਿੱਕ ਕਰਦੇ ਹੋ ਤਾਂ ਸਾਰੀ ਇਨਫੋਰਮੇਸ਼ਨ ਵਾਇਆ ਇੰਟਰਨੈਟ, DNS ਜਿਹੜਾ ਮੋਡਮ ਦਾ ਹੁੰਦਾ ਹੈ ਜਾਂ ਤੁਹਾਡੇ ਇੰਟਰਨੈਟ ਦਾ ਕਨੈਕਸ਼ਨ ਹੁੰਦਾ ਹੈ, ਉਸ ਦੇ ਥਰੂ ਉਹਨਾਂ ਲੋਕਾਂ ਕੋਲ ਚਲੀ ਜਾਂਦੀ ਹੈ ਜਿਹੜੇ ਉਸ ਲਿੰਕ ਨੂੰ ਬਣਾ ਕੇ ਭੇਜਦੇ ਹੈ। ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ? ਕਈ ਇਨਫੋਰਮੇਸ਼ਨਸ ਤੁਹਾਡੇ ਬਰਾਊਜ਼ਰ ਦੇ ਵਿੱਚ ਲੌਗਇਨ ਕੀਤੀਆਂ ਤੁਹਾਡੀਆਂ ਇੰਪੋਰਟੈਂਟ ਆਈਡੀਜ਼, ਉਹ ਵੀ ਪਾਸਵਰਡ ਤੱਕ ਉਹਨਾਂ ਦੇ ਕੋਲ ਚਲੇ ਜਾਂਦੇ ਆ। ਤੁਹਾਡੇ ਕ੍ਰੈਡਿਟ ਕਾਰਡ ਦੀ ਇਨਫੋਰਮੇਸ਼ਨ ਜਿਹੜੇ ਤੁਹਾਡੇ ਮੋਬਾਈਲ ਫੋਨ ਦੇ ਵਿੱਚ ਤੁਸੀਂ ਸੇਵ ਕਰਦੇ ਹੋ, ਜਾਂ ਸੇਵ ਕਰਨ ਤੋਂ ਭਾਵ ਕੋਈ ਵੈਬਸਾਈਟ ਤੇ ਤੁਸੀਂ ਕੋਈ ਸ਼ਾਪਿੰਗ ਕੀਤੀ, ਉਸ ਵੇਲੇ ਕ੍ਰੈਡਿਟ ਕਾਰਡ ਜਾਂ ਡੈਬਿਟ ਕਾਰਡ ਦੀ ਵਰਤੋਂ ਕੀਤੀ, ਉਹ ਇਨਫੋਰਮੇਸ਼ਨ ਵੀ ਹੈਕਰਸ ਦੇ ਕੋਲ ਚਲੀ ਜਾਂਦੀ ਹੈ। ਤਾਂ ਹੈਕਰਸ ਦੇ ਕੋਲ ਜੇ ਇਨਫੋਰਮੇਸ਼ਨ ਚਲੀ ਜਾਂਦੀ ਹੈ, ਭਾਵ ਕਿ ਤੁਹਾਡਾ debit card number, expiry date, CVV number, A to Z information ਚਲੀ ਜਾਂਦੀ ਹੈ। ਤਾਂ ਹੁਣ ਕਰੀਏ ਕੀ? ਜੇਕਰ ਤੁਸੀਂ ਕਿਸੇ ਲਿੰਕ ਤੇ ਫਰਜ਼ੀ ਕਲਿੱਕ ਤੇ ਕਰ ਚੁੱਕੇ ਹੋ, ਪਰ ਇਹ ਤੁਹਾਨੂੰ ਪਤਾ ਹੀ ਨਹੀਂ ਲੱਗੇਗਾ ਕਿ ਤੁਸੀਂ ਕਲਿੱਕ ਕਰ ਦਿੱਤਾ। ਸੋ ਸਭ ਤੋਂ ਪਹਿਲੀ ਪ੍ਰੀਕਾਸ਼ਨ ਵਰਤਣੀ ਹੈ ਕਿ ਕਿਸੇ ਫਰਜ਼ੀ ਕਲਿੱਕ ਤੇ ਲਿੰਕ ਤੇ ਕਲਿੱਕ ਨਹੀਂ ਕਰਨਾ, ਕਿਉਂਕਿ ਲਾਲਚ ਬੁਰੀ ਬਲਾ ਹੈ। ਤਾਂ ਆਪਣੀਆਂ ਫਾਈਲਾਂ ਦਾ ਬੈਕਅਪ ਲੈ ਲਓ। ਜੇ ਤੁਹਾਨੂੰ ਲੱਗਦਾ ਹੈ, ਤੁਸੀਂ ਸ਼ੋਰ ਹੋ ਕਿ ਤੁਹਾਡਾ ਡਿਵਾਈਸ ਹੈਕ ਹੋ ਰਿਹਾ ਹੈ ਜਾਂ ਤੁਸੀਂ ਫਰਜ਼ੀ ਲਿੰਕ ਤੇ ਕਲਿੱਕ ਕੀਤਾ ਹੈ, ਤਾਂ ਆਪਣੀ ਜਿਹੜੀਆਂ ਫਾਈਲਸ ਨੇ, ਇੰਪੋਰਟੈਂਟ ਫਾਈਲ ਜਿਹੜੀਆਂ ਤੁਸੀਂ ਆਪਣੇ ਸਿਸਟਮ 'ਤੇ ਸੇਵ ਕੀਤੀਆਂ, ਉਹਨਾਂ ਦਾ ਬੈਕਅਪ ਜ਼ਰੂਰ ਲੈ ਲਓ। ਨਹੀਂ ਉਹ ਫਾਈਲਾਂ ਤੇ ਵੀ ਹੈਕਰਸ ਨੇ ਕਬਜ਼ਾ ਕਰ ਲੈਣਾ ਹੈ, ਲੌਕ ਲਾ ਦੇਣਾ ਹੈ। ਤੁਸੀਂ ਕਹੋਗੇ ਕਿ ਘਰ ਬੈਠੇ ਕੀ ਹੋ ਗਿਆ? ਤਾਂ ਮਾਲਵੇਅਰ ਸਿਸਟਮ, ਐਂਟੀਵਾਇਰਸ ਹੁੰਦੇ ਨੇ ਜਿਹੜੀਆਂ ਕਈ ਕੰਪਨੀਆਂ ਤਿਆਰ ਕਰਦੀਆਂ ਨੇ, ਉਹਨਾਂ ਨੂੰ ਆਪਣੇ ਮੋਬਾਈਲ ਫੋਨ, ਭਾਵੇਂ ਐਂਡਰੋਇਡ ਜਾਂ ਫਿਰ ਆਈਫੋਨ ਦੇ ਵਿੱਚ ਇੰਸਟਾਲ ਕਰਕੇ ਤੁਸੀਂ ਰੱਖ ਸਕਦੇ ਹੋ। ਤੁਰੰਤ ਪ੍ਰਭਾਵ ਦੇ ਨਾਲ ਆਪਣਾ ਸੈੱਟ ਉਸ ਨੂੰ ਸਕੈਨ ਕਰਨਾ ਪਏਗਾ, ਤਾਂ ਜੋ ਜਿਹੜੀਆਂ ਫਾਈਲਾਂ ਦੀ ਦੁਰਵਰਤੋਂ ਹੈਕਰਸ ਨੇ ਕਰਨੀ ਸੀ, ਐਂਟੀਵਾਇਰਸ ਉਹਨਾਂ ਨੂੰ ਰੋਕਣ ਦਾ ਕੰਮ ਕਰੇਗਾ। ਤਾਂ ਜਦੋਂ ਤੁਹਾਨੂੰ ਸ਼ੱਕ ਹੋ ਜਾਏ ਕਿ ਫਰਜ਼ੀ ਲਿੰਕ ਤੇ ਕਲਿੱਕ ਹੋਇਆ, ਤਾਂ ਇਮੀਡੀਏਟਲੀ ਆਪਣੇ ਪਾਸਵਰਡਸ ਬਦਲਣੇ ਮੁਨਾਸਿਬ ਸਮਝੋ, ਕਿਉਂਕਿ ਜੇ ਤੁਸੀਂ ਪਾਸਵਰਡ ਨਹੀਂ ਬਦਲੇ ਤਾਂ ਤੁਹਾਡੇ ਅਕਾਊਂਟਸ, ਤੁਹਾਡੇ ਸੋਸ਼ਲ ਮੀਡੀਆ ਹੈਂਡਲਸ, ਤੁਹਾਡਾ ਟਵਿੱਟਰ ਅਕਾਊਂਟ ਜਾਂ ਤੁਹਾਡੀ ਈਮੇਲ ਵੀ ਹੈਕ ਹੋ ਸਕਦੀ ਹੈ। ਇੱਕ ਚੀਜ਼ ਜੇਕਰ ਹੈਕ ਹੋਈ ਤਾਂ ਉਹ ਕੜੀ ਦਰ ਕੜੀ ਜੁੜੀ ਹੁੰਦੀ ਹੈ। ਭਾਵ ਕਿ ਜੇਕਰ ਤੁਸੀਂ ਆਧਾਰ ਕਾਰਡ ਦਾ ਜ਼ਿਕਰ ਕਰਦੇ ਹੋ, ਆਧਾਰ ਕਾਰਡ ਦੇ ਨਾਲ ਤੁਹਾਡਾ ਈਮੇਲ ਆਈਡੀ ਐਡਰੈਸ ਲਿੰਕ ਹੁੰਦਾ ਹੈ। ਕੋਈ ਵੀ ਚੇਂਜਸ ਵਾਇਆ OTP ਹੋ ਸਕਦੀ ਹੁੰਦੀ ਹੈ। ਬੈਂਕ ਦੇ ਨਾਲ ਤੁਹਾਡਾ ਈਮੇਲ ਐਡਰੈਸ ਅਟੈਚ ਹੁੰਦਾ ਹੈ। ਯਾਨੀ ਕਿ ਜੇਕਰ ਤੁਸੀਂ ਇੱਕ ਵੀ ਕਮੀ ਛੱਡ ਦਿੱਤੀ, ਇੱਕ ਵੀ ਲੂਪਹੋਲ ਅਜਿਹਾ ਕਰ ਦਿੱਤਾ ਜਾਂ ਇੱਕ ਵੀ ਮਿਸਟੇਕ ਕਰ ਦਿੱਤੀ, ਸਾਰਾ ਸਾਮਰਾਜ ਢਹਿ ਜਾਣਾ ਹੈ। ਇਸੇ ਕਰਕੇ ਇੱਕ ਵੀ ਗਲਤੀ ਨਹੀਂ ਕਰਨੀ, ਕਿਉਂਕਿ ਸਾਈਬਰ ਦਾ ਯੁੱਗ ਹੈ, ਸਾਈਬਰ ਕ੍ਰਾਈਮ ਪੈਰ ਪੈਰ ਤੇ ਹੋ ਰਹੇ ਨੇ। ਤਾਂ ਪਾਸਵਰਡ ਬਦਲਣ ਤੋਂ ਬਾਅਦ ਕੀ ਕੀਤਾ ਜਾਏ? ਇਮੀਡੀਏਟਲੀ ਸਾਈਬਰ ਸੈੱਲ ਨੂੰ ਦਰਖਾਸਤ ਕੀਤੀ ਜਾ ਸਕਦੀ ਹੈ। ਪੰਜਾਬ ਪੁਲਿਸ ਨੂੰ 112 ਜਾਂ 100 ਨੰਬਰ ਤੇ ਤੁਸੀਂ ਡਾਇਲ ਕਰ ਸਕਦੇ ਹੋ। ਸਾਈਬਰ ਸੈੱਲ ਨੂੰ ਤੁਹਾਡੀ ਇਮੀਡੀਏਟਲੀ ਕਾਲ 112 ਵਾਲਿਆਂ ਨੇ ਡਾਇਵਰਟ ਕਰ ਦੇਣੀ ਹੈ। ਤਾਂ ਇੱਕ ਵੱਡੀ ਇਨਫੋਰਮੇਸ਼ਨ ਦੱਸੀ ਕਿ ਕਿਸ ਤਰੀਕੇ ਦੇ ਨਾਲ ਲਾਲਚ ਤੋਂ ਬਚਿਆ ਜਾ ਸਕਦਾ ਹੈ, ਪਰ ਇਹ ਇਨਫੋਰਮੇਸ਼ਨ ਤੁਹਾਡੇ ਲਈ ਉਸ ਵੇਲੇ ਸਾਰਥਕ ਸਾਬਤ ਹੋ ਸਕਦੀਆਂ ਨੇ ਜੇਕਰ ਤੁਸੀਂ ਪੰਜਾਬ ਨਿਊਜ਼ ਐਨਾਲਿਸਿਸ ਨੂੰ ਜ਼ਰੂਰ ਵੇਖਦੇ ਹੋ।
ਵੇਖਣ ਦਾ ਮਕਸਦ ਇਹੀ ਹੈ, ਸ਼ੋਅ ਕਰਨ ਦਾ ਸਾਡਾ ਮਕਸਦ ਇਹੀ ਹੈ ਕਿ ਤੁਹਾਡੇ ਕੋਲ ਸਾਰਥਕ ਇਨਫੋਰਮੇਸ਼ਨਸ ਦਿੱਤੀਆਂ ਜਾ ਸਕਣ, ਕਿਉਂਕਿ ਜੇ ਤੁਹਾਨੂੰ ਸਹੀ ਤੇ ਸਾਰਥਕ ਇਨਫੋਰਮੇਸ਼ਨ ਅਸੀਂ ਨਹੀਂ ਦੇਵਾਂਗੇ ਤਾਂ ਤੁਸੀਂ ਬਚੋਗੇ ਕਿਵੇਂ? ਜੇ ਤੁਸੀਂ ਹੈਕਰਸ ਜਾਂ ਸਮਾਜ ਵਿਰੋਧੀ ਅਨਸਰਾਂ ਦੀ ਚਪੇਟ 'ਚ ਆਓਗੇ, ਜੇ ਤੁਸੀਂ ਪੰਜਾਬ ਨਿਊਜ਼ ਐਨਾਲਿਸਿਸ ਕ੍ਰਿਸ਼ਨ ਸਿੰਘ ਦੇ ਨਾਲ ਨਾ ਦੇਖਿਆ ਤਾਂ। ਪੰਜਾਬ ਨਿਊਜ਼ ਐਨਾਲਿਸਿਸ ਦੇ ਵਿੱਚ ਫਿਲਹਾਲ ਦੇ ਲਈ ਅੱਜ ਲਈ ਕ੍ਰਿਸ਼ਨ ਨੂੰ ਇਜਾਜ਼ਤ ਦਿਓ, ਭਲਕੇ ਫਿਰ ਹਾਜ਼ਰ ਹੋਵਾਂਗਾ ਨਵੀਆਂ ਤਾਜ਼ਾ ਤਰੀਨ ਜਾਣਕਾਰੀਆਂ ਦੇ ਨਾਲ ਨਾਲ ਪੰਜਾਬ ਦੀ ਸਿਆਸਤ, ਦੇਸ਼ ਦੀ ਸਿਆਸਤ ਨਾਲ ਸਿੱਧੇ ਤੌਰ ਤੇ ਵਾਹ ਵਾਸਤਾ ਰੱਖਦੀਆਂ ਉਹ ਖਬਰਾਂ ਦੇ ਨਾਲ। ਫਿਲਹਾਲ ਦੇ ਲਈ ਰੱਬ ਰਾਖਾ।